ਰੈਨੋਵੇਸ਼ਨ ਹੋਣ ਕਰਕੇ Jalandhar ਦਾ ਮਸ਼ਹੂਰ ਸਟੋਰ B M S ਹੋਣ ਜਾ ਰਿਹਾ ਖਾਲੀ, ਸਾਰੇ ਕੱਪੜੇ ਮਿਲਣ ਜਾ ਰਹੇ ਅੱਧੇ ਅੱਧੇ ਰੇਟਾਂ ਤੇ।
ਨਹੀਂ ਭਾਈ ਨਹੀਂ, ਮਿੱਟੀ ਦੇ ਭਾਅ, ਲੱਖਾਂ ਦੇ ਕੱਪੜੇ ਆਪਾਂ ਹਜ਼ਾਰਾਂ ਦੇ ਦੇਣ ਜਾ ਰਹੇ ਹਾਂ, ਉਹ ਵੀ ਇੱਕ ਨਾ ਇੱਕ ਫ੍ਰੀ।
ਭਾਜੀ, ਸਟੋਰ ਖਾਲੀ।
ਜੇ ਆਪਾਂ ਖਾਲੀ ਨਾ ਕਰਨਾ ਹੁੰਦਾ, ਆਪਾਂ ਘਾਟਾ ਪਾ ਕੇ ਕਿਉਂ ਦਿੰਦੇ? ਹਜ਼ਾਰ ਵਾਲੀ ਟੀ-ਸ਼ਰਟ ਪੰਜ ਸੌ ਦੀ, ਪੰਜ ਸੌ ਵਾਲੀ ਟੀ-ਸ਼ਰਟ ਢਾਈ ਸੌ ਦੀ, ਇੱਕ ਨਾ ਇੱਕ ਫ੍ਰੀ। ਜੇ ਲੋਕਾਂ ਨੂੰ ਦੇਖਣ ਨੂੰ ਨਹੀਂ ਮਿਲਦੇ ਹੈਗੇ ਜਿਹੜੀ ਚੀਜ਼ਾਂ ਆਪਾਂ ਤੁਹਾਨੂੰ ਦੇ ਦੇਣੀ ਹੈਗੀ ਆ।
ਭਾਜੀ, ਵੱਡੇ ਵੱਡੇ ਬ੍ਰਾਂਡ,
ਆ ਦੇਖ ਲਓ ਕਿੱਡਾ ਸੋਹਣਾ ਪੀਸ ਹੈ, ਵਾਈਟ ਕਲਰ, ਅੱਧੇ ਰੇਟ ਤੇ ਦਵਾਂਗੇ ਸਰ।
ਅੱਧਾ ਰੇਟ।
ਆ ਲਓ ਜੀ, ਪ੍ਰੀਮੀਅਮ ਤੇ ਇੰਪੋਰਟਡ ਸ਼ਰਟਸ, ਇਹ ਵੀ ਇੱਕ ਨਾ ਇੱਕ ਫ੍ਰੀ ਰਹੂਗੀ ਜੀ।
ਸਰ, ਲੋਕਾਂ ਦੇ ਸਵਾਲ ਆ ਰਹੇ, ਕਿਤੇ ਸੇਲ ਤਾਂ ਨਹੀਂ ਹੈਗੀ?
ਸਰ ਕਿਉਂ ਮਜ਼ਾਕ ਕਰ ਰਹੇ ਹੋ ਜੀ? ਇੰਨੇ ਮਹਿੰਗੇ ਮਹਿੰਗੇ ਬ੍ਰਾਂਡ ਤੁਹਾਨੂੰ ਮੈਂ ਸੇਲ ਦੇ ਵਿੱਚ ਕਿੱਦਾਂ ਦੇ ਦਾਂਗਾ ਜੀ? ਇਹਦੇ ਆਪਾਂ ਖਰੀਦਾਂ ਵੀ ਪੂਰੀਆਂ ਨਹੀਂ ਹੋ ਰਹੀਆਂ ਜੀ।
ਇੱਕ
ਹਜ਼ਾਰ ਪੰਦਰਾਂ ਸੌ ਲੋਅਰ ਬਚਿਆ ਹੈਗਾ ਆਪਣੇ ਤੋਂ, ਜਿੰਨਾ ਲੈ ਕੇ ਜਾਣਾ ਲੈ ਜਾਓ, ਸਾਰਿਆਂ ਦੇ ਆਫਰ ਰਹੇਗੀ ਇੱਕ ਨਾਲ ਇੱਕ, ਅੱਧੇ ਰੇਟਾਂ ਤੇ ਦੇਣ ਜਾ ਰਹੇ, ਮਿੱਟੀ ਦੇ ਭਾਅ, ਮਿੱਟੀ ਦੇ ਭਾਅ। ਵੱਡੇ ਵੱਡੇ ਬ੍ਰਾਂਡ, ਇਹ ਵੀ ਇੱਕ ਨਾ ਇੱਕ ਰਹੂਗੇ ਜੀ, ਇੱਕ ਨਾ ਇੱਕ ਫ੍ਰੀ ਦਵਾਂਗੇ ਬਿਲਕੁਲ। ਆਰਟੀਕਲ ਹੈ ਜਿਨ੍ਹਾਂ ਤੇ ਕਦੀ ਅੱਜ ਤੱਕ ਲੈਸ ਨਹੀਂ ਹੋਈ ਹੈਗੀ, ਸਾਡੀ ਮਜਬੂਰੀ ਹੈ ਜੀ ਸਟਾਕ ਕਲੀਅਰ ਕਰਨਾ ਹੈਗਾ ਵਾ, ਤਾਂ ਕਰਕੇ ਇੱਥੇ ਵੀ ਆਫਰ ਲੱਗੇਗੀ ਬਾਏ ਵਨ ਗੈਟ ਵਨ। ਅੱਧੇ ਰੇਟਾਂ ਤੇ, ਅੱਧੇ ਰੇਟਾਂ ਤੇ ਰਹਿ ਗਿਆ ਜੀ ਮਾਲ, ਅੱਧੇ ਰੇਟਾਂ ਤੇ।
ਜਿਹੜੀ ਮਰਜ਼ੀ ਚੀਜ਼ ਲੈ ਲਵੇ।
ਸਾਰੀ ਭਾਈ ਲੇਟੈਸਟ ਕਲੈਕਸ਼ਨ ਹੈ, ਸਿਰਫ ਆਪਾਂ ਸਟੋਰ ਰੈਨੋਵੇਟ ਕਰਨਾ ਹੈਗਾ ਵਾ, ਉਸ ਕਰਕੇ ਆਪਣੇ ਕੋਲ ਸਟਾਕ ਪਿਆ ਹੈਗਾ। ਆ ਦੇਖੋ ਜੀ ਸਰਦੀਆਂ ਲੇਟੈਸਟ ਆਰਟੀਕਲ, ਇੱਥੇ ਵੀ ਆਫਰ ਹੈਗੀ ਬਾਏ ਵਨ ਗੈਟ ਵਨ। ਹਜ਼ਾਰ ਵਾਲੀ ਪੰਜ ਸੌ ਦੀ ਰਹਿ ਜਾਣੀ ਹੈ ਜੀ, ਦੋ ਹਜ਼ਾਰ ਵਾਲੀ ਹਜ਼ਾਰ ਦੀ ਰਹਿ ਜਾਣੀ ਹੈ। ਦੇਖ ਲਓ ਅੱਧੇ ਰੇਟਾਂ ਤੇ, ਤੁਹਾਨੂੰ ਪਹਿਲੀ ਗੱਲ ਚੀਜ਼ਾਂ ਦੇਖਣ ਨੂੰ ਨਹੀਂ ਮਿਲਣੀਆਂ ਹੈਗੀਆਂ ਕਿਤੇ।
ਹਜੇ ਬੋਰੀਆਂ ਨਹੀਂ ਖੁੱਲੀਆਂ ਤੁਹਾਡੀਆਂ ਯਾਰ।
ਸਰ ਮਾਲ ਵੇਚਣ ਦਾ ਟਾਈਮ ਹੀ ਨਹੀਂ ਮਿਲਿਆ ਜੀ। ਆ ਦੇਖ ਲਓ, ਇੱਕ ਨਾ ਇੱਕ ਫ੍ਰੀ ਦੇਣ ਜਾ ਰਹੇ ਆ, ਕਿ ਸਿਰਫ ਰੈਨੋਵੇਸ਼ਨ ਕਰਕੇ ਆਫਰ ਲੱਗਣ ਜਾ ਰਹੀ ਹੈ ਜੀ।
ਸਰ, ਆ ਕੀ ਭਾਜੀ, ਪੱਚੀ ਸੌ ਰੁਪਏ ਬਸ ਹੈ?
ਬਿਲਕੁਲ ਸਰ, ਪੱਚੀ ਸੌ ਵਾਲੀ ਬਾਰਾਂ ਸੌ ਪੰਜਾਹ ਦੀ, ਪੰਜ ਹਜ਼ਾਰ ਵਾਲੀ ਪੱਚੀ ਸੌ ਦੀ। B M S ਤੇ ਪਹਿਲੀ ਵਾਰੀ ਤੇ ਆਖਰੀ ਵਾਰੀ ਆਫਰ ਲੱਗਣ ਜਾ ਰਹੀ ਹੈ ਜੀ। ਮੇਲਾ ਹੀ ਹੈ ਇੱਕ ਹਿਸਾਬ ਦਾ, ਲੁੱਟ ਲਓ ਜਿੰਨਾ ਲੁੱਟ ਸਕਦੇ ਹੋ। ਜਿੰਨਾ ਵੀ ਸਾਰੀ ਇੱਕ ਨਾ ਇੱਕ ਫ੍ਰੀ ਰਹੂਗੀਆਂ। ਦੇਖ ਲਓ ਲੇਡੀਜ਼ ਦੇ ਵਿੱਚ ਹਮੇਸ਼ਾ ਪ੍ਰੋਬਲਮ ਆਉਂਦੀ ਹੈ ਸਾਈਜ਼ ਦੀ, ਮੇਰੇ ਤੋਂ ਇਸ ਟਾਈਮ ਸਾਰੇ ਸਾਈਜ਼ ਪਏ ਆ, ਕੋਈ ਵੀ ਮੇਰੀ ਭੈਣ ਮੇਰੇ ਤੋਂ ਅੱਗੇ ਕੰਪਲੇਂਟ ਨਾ ਕਰੇ ਕਿ ਮੈਨੂੰ ਸਾਈਜ਼ ਨਹੀਂ ਮਿਲਿਆ। ਬੜੇ ਲਿਮਿਟਿਡ ਟਾਈਮ ਲਈ ਆਫਰ ਹੈਗੀ ਆ, ਚੱਕ ਲਓ, ਜਿਹੜਾ ਸਾਈਜ਼ ਲੈ ਕੇ ਜਾ ਸਕਦੇ ਹੋ ਲੈ ਜਾਓ।
ਸਰ, ਇਹ ਕਿੰਨੇ ਦਿਨ ਦੀ ਆਫਰ ਹੈ? ਦੋ ਤਿੰਨ ਦਿਨ ਦੀ?
ਸਰ ਜਦੋਂ ਤੱਕ ਸਟਾਕ ਪਿਆ ਹੈਗਾ ਉਦੋਂ ਤੱਕ ਆਫਰ ਕੰਟੀਨਿਊ ਰਹੇਗੀ ਜੀ।
ਸਟਾਕ ਖਤਮ ਦਾ
ਸਟਾਕ ਖਤਮ ਤੇ ਆਫਰ ਖਤਮ। ਲਗੇਜ ਦੇ ਵਿੱਚ ਮੇਰੇ ਤੋਂ ਚਾਲੀ ਪੰਜਾਹ ਪੀਸ ਪਏ ਆ ਜੀ ਲਾਸਟ ਆ। ਦੇਖ ਲਓ ਵੱਡੇ ਵੱਡੇ ਬ੍ਰਾਂਡ, ਵਧੀਆ ਵਧੀਆ ਪ੍ਰਿੰਟ, ਸਾਰੇ ਵੀ ਇੱਕ ਨਾ ਇੱਕ ਦੇ ਦਾਂਗੇ ਫ੍ਰੀ। ਸਰ ਮੈਂ ਬਾਰ-ਬਾਰ ਕਹਿ ਰਿਹਾ ਜੀ, ਇਹ ਸੇਲ ਨਹੀਂ ਹੈਗੀ, ਇਹ ਸਟਾਕ ਕਲੀਅਰ ਕਰਨਾ ਹੈਗਾ ਆਪਾਂ, ਤਾਂ ਕਰਕੇ ਆਫਰ ਲਗਾਈ ਹੋਈ ਹੈ ਜੀ, ਇੱਕ ਨਾ ਇੱਕ ਫ੍ਰੀ ਵਾਲੀ ਕੋਲ।
ਆ ਬਾਰਾਂ ਸੌ ਰੁਪਏ ਰੇਟ ਲੱਗਾ ਤੁਹਾਡਾ
ਸਰ ਬਾਰਾਂ ਸੌ ਰੁਪਏ ਰੇਟ ਲੱਗਾ, ਛੇ ਸੌ ਰੁਪਏ ਦਾ ਰਹੇ ਨੇ ਜੀ, ਛੇ ਸੌ ਰੁਪਏ ਦਾ ਇੰਨੀ।
ਸੂਟ।
ਹਾਂਜੀ ਸਰ।
ਸਰ, ਜਿਹੜੇ ਡੱਬੇ ਮੰਨ ਲਓ ਬੰਦ ਹੈਗੇ ਆ, ਇਹ
ਸਰ ਸਾਰਾ ਪੈਕਿੰਗ ਮਾਲ ਹੀ ਆਇਆ ਜੀ, ਪਰਸੋਂ ਹੀ ਮੇਰੇ ਤੋਂ ਸਟਾਕ ਆਇਆ ਹੈਗਾ ਵਾ, ਦੇਖ ਲਓ।
ਇਹ ਵੀ ਮਤਲਬ ਇਹ ਤਾਂ ਨਹੀਂ ਹੈਗਾ ਗੱਲ ਤੁਸੀਂ ਕਹੋਗੇ ਇੱਥੇ ਨਹੀਂ, ਉੱਥੇ ਨਹੀਂ।
ਹਾਂਜੀ ਹਾਂਜੀ ਸਰ, ਆ ਚੈੱਕ ਕਰਾਓ ਡਿਜ਼ਾਈਨ। ਨਹੀਂ ਨਹੀਂ ਸਰ, ਸਾਰਿਆਂ ਦੇ ਆਫਰ ਹੈਗੀ ਹੈ। ਪ੍ਰੀਮੀਅਮ ਜਿਹੜੇ ਵੱਡੇ ਵੱਡੇ ਬ੍ਰਾਂਡਾਂ ਵਾਲੇ ਸ਼ੂ ਦੇਖ ਲਓ, ਪਹਿਲੀ ਗੱਲ ਕਿਤੇ ਦੇਖਣ ਨੂੰ ਨਹੀਂ ਮਿਲਦੇ ਹੈਗੇ, ਹਾਈ ਐਂਡ ਵਾਲੀ ਕੁਆਲਿਟੀ, ਹਾਈ ਐਂਡ ਵਾਲੀ ਕੁਆਲਿਟੀ ਆ, ਦੇਖ ਲਓ ਕਿੱਡੀ ਵੈਰਾਈਟੀ ਪਈ ਹੈ।
ਕਮਾਲ ਹੈ ਸਰ, ਜਿਹੜਾ ਮਰਜ਼ੀ ਸ਼ੂ ਇੱਕ ਨਾ ਇੱਕ ਫਰੀ।
ਬਿਲਕੁਲ ਸਰ, ਇੱਕ ਨਾ ਇੱਕ ਫ੍ਰੀ ਰਹੂਗਾ ਜੀ, ਇੱਕ ਨਾ ਇੱਕ ਫ੍ਰੀ ਆ। ਦੇਖ ਲਓ ਕਿੱਡੀ ਹਿਊਜ ਵੈਰਾਈਟੀ ਤੁਹਾਨੂੰ ਦੇਖਣ ਨੂੰ ਨਹੀਂ ਮਿਲਣੀ ਕਿਤੇ।
ਓਏ ਹੋਏ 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 ਭਾਜੀ, ਮਿਨ
ਆਪਾਂ ਤੋਹਫੇ ਆ, ਤੋਹਫੇ ਬੁਲਬੁਲ ਦੇ ਬੱਚੇ ਪਏ ਆ ਸਾਰੇ, ਬੁਲਬੁਲ ਦੇ ਬੱਚੇ ਦੋ ਹਜ਼ਾਰ ਛੱਬੀ ਦੇ ਲੇਟੈਸਟ ਆਰਟੀਕਲ ਆ, ਇੱਕ ਨਾ ਇੱਕ ਫ੍ਰੀ ਆ, ਲੈ ਜਾਓ ਛੇਤੀ ਤੋਂ ਛੇਤੀ। ਉਹ ਜੀ ਲੱਖਾਂ ਦੀਆਂ ਚੀਜ਼ਾਂ ਆਪਾਂ ਪਹਿਲੇ ਹਜ਼ਾਰਾਂ 'ਚ ਦੇ ਰਹੇ ਸੀਗੇ ਤੇ ਹੁਣ ਹਜ਼ਾਰਾਂ ਵਾਲੀ ਚੀਜ਼ਾਂ ਸੌਆਂ ਦੇ ਵਿੱਚ ਰਹਿ ਗਈਆਂ ਨੇ।
ਆ ਕੀ ਪਿਆ ਭਾਜੀ?
ਆਹ ਵਾਲੇ ਸਾਡੇ ਉਹ ਆਰਟੀਕਲ ਹੈ ਜਿਹੜੇ ਸਾਨੂੰ ਵੇਚਣ ਦੀ ਲੋੜ ਨਹੀਂ ਪੈਂਦੀ ਹੈਗੀ, ਸਾਡੇ ਹੱਥੋਂ ਹੱਥ ਵਿਕਦੇ ਆਰਟੀਕਲ ਲੇਡੀਜ਼ ਦੇ ਵਿੱਚ। Straight fit lower, boot cut lower, ਵਧੀਆ ਵਧੀਆ ਬ੍ਰਾਂਡ ਦੇ ਰਿਬ ਵਾਲੇ ਲੋਅਰ ਚੱਕ ਲਓ, ਜਿੰਨੇ ਚੱਕ ਸਕਦੇ ਚੱਕ ਲਓ, ਇੱਕ ਨਾ ਇੱਕ ਫ੍ਰੀ। ਸਰ ਸਾਰਾ ਸਟਾਕ ਮੈਂ ਵਿੰਟਰ ਦਾ ਐਡਵਾਂਸ ਮੰਗਾਇਆ ਵੀ, ਚੈੱਕ ਕਰ ਲਓ, ਲਿਫਾਫੇ ਭਰੇ ਪਏ ਆ, ਬੋਰੇ ਭਰੇ ਪਏ ਆ, ਇਹ ਸਾਰਾ ਵੇਚਣ ਦਾ ਇਹ ਮੌਕਾ ਹੀ ਨਹੀਂ ਮਿਲਿਆ ਹੈਗਾ। ਇੱਥੇ ਵੀ ਆਪਾਂ ਆਫਰ ਦਵਾਂਗੇ ਇੱਕ ਨਾ ਇੱਕ ਫ੍ਰੀ।
ਤੇ ਭਾਜੀ, ਇਹ ਸਰਦੀਆਂ ਵੇਚ ਲਈ, ਹੁਣ ਕਿਉਂ ਘਾਟਾ ਪਾਣਾ?
ਸਰ ਮੇਰਾ ਨੁਕਸਾਨ ਹੋਏ ਨਾ ਜੀ, ਰੈਨੋਵੇਸ਼ਨ ਕਰਕੇ ਪੀਸ ਖਰਾਬ ਹੋਣਗੇ, ਮਿੱਟੀ ਲੱਗੇਗੀ, ਇਸ ਤੋਂ ਚੰਗਾ।